ਜਿੱਦਾਂ ਕਿ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਕਰੇਜ ਆ, ਪੰਜਾਬੀਆਂ ਨੂੰ, ਕਿ HMT ਨੂੰ ਮੋਡੀਫਾਈ ਕਰਨ ਦਾ, ਮੋਡੀਫਾਈ ਕਰਨ ਦੇ ਵਿੱਚ HMT ਦੇ ਆਪਣੇ ਪੰਜਾਬੀ 10-10 20-20 ਲੱਖ ਰੁਪਏ ਵੀ ਲਾ ਦਿੰਦੇ ਆ। ਉਦਾਂ ਹੀ ਰਾਜਸਥਾਨ ਦੇ ਵਿੱਚ ਜੋ ਕਿਰਲੋਸਕਰ ਟਰੈਕਟਰ ਆ, ਇਹਦਾ ਵੀ ਉਵੇਂ ਹੀ ਟ੍ਰੈਂਡ ਆ ਜਿਵੇਂ ਆਪਣੇ HMT 911 ਦਾ। ਤੇ ਆਪਣੇ ਨਾਲ ਬਾਈ ਜੀ ਗੁਰਪ੍ਰੀਤ ਨੇ, ਹਨੂਮਾਨਗੜ੍ਹ ਤੋਂ ਹੀ ਆ, ਇੱਥੇ ਇਹਨਾਂ ਦੀ ਵਰਕਸ਼ਾਪ ਆ, ਇਹਨਾਂ ਨੇ ਸਾਰਾ ਟਰੈਕਟਰ ਤਿਆਰ ਕੀਤਾ ਹੈਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਜੀ ਵਧੀਆ, ਆਪਣਾ ਦੱਸੋ।
ਤੇ ਬਾਈ ਤੁਹਾਡਾ ਹੀ ਸਾਰਾ ਉਪਰਾਲਾ ਟਰੈਕਟਰ ਤਿਆਰ ਕਰਨ ਦੇ ਵਿੱਚ?
ਹਾਂਜੀ, ਕਰੀਬਨ ਕਰੀਬਨ ਆਪਣੇ ਹੀ ਹੈ ਜੀ, ਬਸ ਇੱਕ ਮਤਲਬ ਜਿਹੜਾ ਜੋੜ ਸੀਗਾ, ਮੇਨ ਕਲੱਚ ਜੋੜ, ਉਹ ਟਰੈਕਟਰ ਮਕੈਨਿਕ ਨੇ ਲਾਇਆ।
ਸਭ ਤੋਂ ਪਹਿਲਾਂ ਮੈਨੂੰ ਤੁਸੀਂ ਇਹ ਦੱਸੋ, ਜਿਹੜਾ ਟਰੈਕਟਰ ਆ ਇਹ ਕਿਹੜਾ ਮਾਡਲ ਸੀ ਇਹ?
ਇਹ ਟਰੈਕਟਰ 1985 ਮਾਡਲ ਹੈ ਜੀ।
1985 ਮਾਡਲ ਆ, ਜਾਣੀ ਕਿ ਅੱਜ ਤੋਂ 37 ਸਾਲ ਪੁਰਾਣਾ ਟਰੈਕਟਰ ਇਹ ਨਿਕਲਿਆ ਹੋਇਆ ਹੈਗਾ। ਕਿਰਲੋਸਕਰ ਦਾ ਲੋਹਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, 37 ਸਾਲ ਬਾਅਦ ਵੀ ਬਾਈਆਂ ਨੇ ਇਹਨੂੰ ਜਵਾਨ ਕਰਤਾ। ਜਿਹੜੇ ਇਹਦੇ ਹੱਡ ਪੈਰ ਆ, ਉਹ ਸਾਰੇ ਇਹਨਾਂ ਨੇ ਬਾਈਆਂ ਨੇ ਚੂਲਾਂ ਬਦਲਤੀਆਂ। ਇਹਦੇ ਵਿੱਚ ਬਾਈ ਕਿਰਲੋਸਕਰ ਦਾ ਕੀ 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 ਪਾਰਟ ਰਹਿ ਗਿਆ?
ਕਿਰਲੋਸਕਰ ਦਾ ਇੰਜਣ ਹੈ ਜੀ ਕਿਰਲੋਸਕਰ ਦਾ, ਔਰ ਮਤਲਬ ਬਾਕੀ ਦੀ ਸ਼ੋ ਕਿਰਲੋਸਕਰ ਦੀ ਲੱਗਣੀ ਹੈ। ਔਰ ਦੋਨੋਂ ਹਿੱਸੇ ਦੇ ਜੌਂਡੀਅਰ ਦੇ ਆ ਗਏ 50-50 ਦੇ।
ਅੱਛਾ, ਇਹਦੇ ਜਿਹੜੇ ਹਿੱਸੇ ਆ ਗਏ, ਲੈਫਟ ਆ ਗਈ, ਫਰੰਟ ਆ ਗਿਆ, ਇਹ 4x4 ਜਿਹੜਾ ਸਾਰਾ ਪਾਰਟ ਹੈ ਜੌਂਡੀਅਰ ਦਾ ਆ ਗਿਆ।
ਜੌਂਡੀਅਰ ਦਾ ਜੀ, ਹਾਂ।
ਠੀਕ ਹੈ। ਤੇ ਇਹ ਬਾਈ ਪਹਿਲਾਂ ਕਿੰਨੇ ਪਾਵਰ ਦਾ ਟਰੈਕਟਰ ਸੀ ਕਿਰਲੋਸਕਰ ਦੇ ਵਿੱਚ?
ਪਹਿਲਾਂ ਕਾਪੀਜ਼ ਦਾ ਹੀ 43 HP ਆਉਂਦਾ। ਹਾਂ, ਬਾਕੀ ਹੁੰਦਾ ਤਾਂ 50 ਦਾ ਆ, ਕਰੀਬਨ ਕਰੀਬਨ ਜ਼ੋਰ ਲਾਉਂਦਾ।
ਠੀਕ ਹੈ।
ਪਰ ਕਾਪੀ 43 ਹੈ।
ਤੇ ਅੱਜ ਦੀ ਡੇਟ 'ਚ ਬਾਈ ਕਿੰਨੀ ਪਾਵਰ ਹੋ ਗਈ ਇਹਦੀ?
ਹੁਣ ਇਹ 65 ਪਲੱਸ ਪਲੱਸ, 65 ਪਲੱਸ 70 ਮਾਈਨਸ ਰਹੂਗਾ।
65 ਪਾਵਰ ਦਾ ਟਰੈਕਟਰ ਬਾਈਆਂ ਨੇ ਕਰਤਾ, ਲਗਭਗ 27 ਹਾਰਸ ਪਾਵਰ ਇਹਦੀ ਵਧਾਤੀ।
ਹਾਂਜੀ।
ਠੀਕ ਹੈ। ਕਿੱਦਾਂ ਬਾਈ ਪਾਵਰ ਕਿੱਦਾਂ ਵਧੀ ਇਹਦੇ ਵਿੱਚ?
ਪਾਵਰ ਆਪਾਂ ਟਰਬੋ ਕੀਤਾ ਚੇਂਜ ਇਹਦਾ।
ਠੀਕ ਹੈ।
ਮਤਲਬ ਕਿ ਵਧੀਆ ਟਰਬੋ ਲਾ ਕੇ ਔਰ ਪੰਪ ਦੇ ਵਿੱਚ ਥੋੜੀ ਬਹੁਤ ਮੋਡੀਫਿਕੇਸ਼ਨ ਕਰਕੇ।
ਠੀਕ ਹੈ।
ਆਪਾਂ
ਬਾਕੀ 65 ਹਾਰਸ ਪਾਵਰ ਦਾ ਟਰੈਕਟਰ ਆ, ਬਟ ਉਸ ਤੋਂ ਬਾਵਜੂਦ ਇਹ 4x4 ਆ, ਕਿ ਜਿਹੜਾ ਕਿ ਟਿੱਬਿਆਂ ਦੀ ਧਰਤੀ ਆ ਜਾਂਦੀ ਆ। ਸਲਿੱਪ ਵਗੈਰਾ ਬਾਈ ਤੁਸੀਂ ਵੈਸੇ ਸ਼ਾਰਟ ਵੀ ਦੇਖ ਲਿਆ, ਸਲਿੱਪ ਦੀ ਬਾਈ ਕਿੰਨੀ ਕੁ ਮਤਲਬ ਕਿ ਘਟੇ ਆ ਸਲਿੱਪ ਇਹਦੇ?
ਸਲਿੱਪ ਤਾਂ ਕੋਈ ਜ਼ਿਆਦਾ ਨਹੀਂ ਹੈਗੇ ਆ।
ਸਲਿੱਪ ਹੈ ਨਹੀਂ, ਨਾ ਮਾਤਰ ਹੀ ਆ।
ਸਲਿੱਪ ਤਾਂ ਨਾ ਇਹਨੇ ਤਾਂ ਫਿਰ ਮਾਰਨਾ ਹੀ ਹੈ ਟਰੈਕਟਰ ਦੇ, ਸਲਿੱਪ ਹੀ ਨਾ ਮਾਰੂ ਤਾਂ ਚੱਲੂ ਕਿਵੇਂ ਉਹ?
ਠੀਕ ਹੈ। ਤੇ ਕਿੰਨੇ ਸਪੀਡ ਟਰੈਕਟਰ ਆ ਬਾਈ ਜੀ ਇਹ?
ਇਹ 2 ਸਪੀਡ ਹੈ ਜੀ।
2 ਸਪੀਡ ਆ, ਲੋ ਐਂਡ ਹਾਈ ਆ।
ਹਾਂਜੀ ਹਾਂ।
ਠੀਕ ਹੈ। ਤੇ ਤੁਸੀਂ ਆਹ ਸਾਰਾ ਹਿੱਸਾ ਦੇਖ ਸਕਦੇ ਹੋ, ਬਾਈਆਂ ਨੇ ਜੌਂਡੀਅਰ ਦਾ ਲਾਤਾ। ਤੇ ਫਿਰ ਪਹਿਲਾ ਜਿਹੜਾ ਫਰੰਟ ਵਾਲਾ ਹਿੱਸਾ ਇਹ ਵੀ ਜੌਂਡੀਅਰ ਦਾ। ਤੇ ਬਾਈ ਕਿੱਦਾਂ ਇਹ ਸੈੱਟ ਤੁਸੀਂ ਕਿੱਦਾਂ ਕੀਤਾ ਇਹ?
ਇਹ ਸੈੱਟ ਤਾਂ ਮੁਸ਼ਕਲ ਤਾਂ ਬਹੁਤ ਜ਼ਿਆਦਾ ਸੀ ਆਈ ਇਹਨੂੰ ਸੈੱਟ ਕਰਨ ਵਾਸਤੇ, ਮਤਲਬ ਇਹਨੂੰ ਵੀ ਬੜੀ ਮੁਸ਼ਕਲ ਨਾਲ ਸੈੱਟ ਕੀਤਾ। ਕਲੱਚ ਕਲੁਚ ਸੈੱਟ ਕਰਨ ਵਾਸਤੇ ਬਹੁਤ ਦਿੱਕਤ ਆਈ ਹੈ। ਪਲੱਸ ਉਸ ਤੋਂ ਬਾਅਦ ਦੂਜਾ ਅਗਲਾ ਹਿੱਸਾ ਵੀ ਸੈੱਟ ਕਰਨ ਵਾਸਤੇ ਬਹੁਤ ਇਹ ਨਾਲ ਮਿਹਨਤ ਕਰਨੀ ਪਈ ਹੈ, ਕਿਉਂਕਿ ਇਹਦੀ ਛਾਪਟ ਹੈ ਜਿਹੜੀ ਕ੍ਰਾਸ ਵਾਲੀ ਨਹੀਂ ਹੁੰਦੀ, ਸਟ੍ਰੇਟ ਛਾਪਟ ਹੁੰਦੀ ਹੈ। ਉਹਨੂੰ ਮਤਲਬ ਸਿੱਧਾ ਇਹਦਾ ਰੱਖਣਾ ਸੀਗਾ, ਆਪਣੇ ਟਰੈਕਟਰ ਵੀ ਅੱਗੋਂ ਉੱਚਾ ਨਾ ਹੋਵੇ ਔਰ ਦੂਜਾ ਨੰਬਰ ਕੀ ਇਹਦਾ ਲੈਵਲ ਵੀ ਪੂਰਾ ਬਰਾਬਰ ਆਵੇ।
ਠੀਕ ਹੈ, ਠੀਕ ਹੈ। ਤੇ ਇਹਦੀ ਜਿਹੜੀ ਲੰਬਾਈ ਚੌੜਾਈ ਆ, ਉਹ ਪਹਿਲਾਂ ਨਾਲੋਂ ਘਟੀ ਆ ਜਾਂ ਵਧੀ ਆ?
ਪਹਿਲਾਂ ਜੌਂਡੀਅਰ ਨਾਲੋਂ ਤਾਂ ਥੋੜੀ ਜ਼ਿਆਦਾ ਹੈ ਜੀ ਔਰ ਕਿਰਲੋਸਕਰ ਨਾਲੋਂ ਘੱਟ ਹੈ।
ਕਿਰਲੋਸਕਰ ਦੇ ਜਿਵੇਂ ਤੁਸੀਂ ਸ਼ੋਅ ਦੱਸਦੇ ਸੀ ਪਹਿਲਾਂ, ਸ਼ੋਅ ਕਿੰਨੀ ਲੰਮੀ ਸੀ ਇਹਦੀ ਜੀ?
ਕਿਰਲੋਸਕਰ ਦੀ ਸ਼ੋਅ ਕਰੀਬਨ ਕਰੀਬਨ ਫੁੱਟ ਕੁ ਦੇ ਕਰੀਬ ਲੰਬੀ ਸੀਗੀ, ਛੋਟੀ ਕੀਤੀ ਉਹਨੂੰ।
ਠੀਕ ਹੈ, ਜਿਹੜੀ ਬਾਈਆਂ ਨੇ ਸ਼ੋਅ ਆ ਜਿਹੜੀ ਛੋਟੀ ਕਰਤੀ, ਪਰ ਦੇਖਣ ਦੇ ਵਿੱਚ ਨਹੀਂ ਪਤਾ ਲੱਗਦਾ, ਬਾਈ ਦੇ ਦੱਸਣ ਤੋਂ ਬਾਅਦ ਪਤਾ ਲੱਗਦਾ ਕਿ ਇੰਨੀ ਕੁ ਬਾਈਆਂ ਦੇ ਹੱਥ ਦੀ ਸਫਾਈ ਆ ਗਈ। ਤੇ ਇਹ ਪਲੇਟਫਾਰਮ ਵਗੈਰਾ ਵੀ ਆਪਣਾ ਜੌਂਡੀਅਰ ਦਾ ਆ ਗਿਆ ਨਾ ਬਾਈ ਜੀ?
ਹਾਂਜੀ ਹਾਂ ਜੀ, ਉਹੀ ਹੈ, ਜੈਨੂਅਨ ਹੈ।
ਠੀਕ ਹੈ। ਤੇ ਹੋਰ ਬਾਈ ਇਹਦੇ ਬਾਰੇ ਕੀ ਤੁਸੀਂ ਦੱਸ ਸਕਦੇ ਹੋ ਕੋਈ ਸਪੈਸ਼ਲ? ਬਾਕੀ ਤਾਂ ਇਹ ਅੱਧਾ ਟਰੈਕਟਰ ਤਿਆਰ ਹੋਇਆਗਾ, ਅੱਧਾ ਰਹਿੰਦਾਗਾ।
ਹਜੇ ਕੰਮ ਬਾਕੀ ਹੈ ਜੀ ਇਹਦਾ ਕਾਫੀ।
ਅੱਛਾ ਜੀ।
ਕੁਛ ਤਾਂ ਹੋ ਗਿਆ, ਕੁਛ ਬਾਕੀ ਹੈ, ਬਸ ਪੂਰੀ ਡਿਟੇਲ ਤਾਂ ਫਿਰ ਬਾਅਦ ਚ ਹੀ ਮਿਲਣੀ ਹੈ। ਹਜੇ ਤਾਂ ਜਿੰਨਾ ਕੰਮ ਬਾਕੀ ਉਹਦਾ ਕੁਛ ਕਹਿ ਨਹੀਂ ਸਕਦੇ ਕੀ ਕੀ ਕਰਨਾ ਆਪਾਂ ਹਜੇ।
ਠੀਕ ਹੈ, ਠੀਕ ਹੈ।
ਹਾਂ।
ਤੇ ਬਾਕੀ ਇਹ ਹੈ ਬਾਈ ਜੀ, ਆਪਾਂ ਇਹ ਟਰੈਕਟਰ ਬਾਈਆਂ ਦੇ ਡਿਮਾਂਡ ਤੇ ਬਾਈਆਂ ਨਾਲ ਸਿਫਾਰਸ਼ ਲਾ ਕੇ ਬਾਈਆਂ ਨੇ ਟਰੈਕਟਰ ਤਿਆਰ ਕਰਨ ਤੋਂ ਪਹਿਲਾਂ ਇਹ ਵੀਡੀਓ ਆਪਣੇ ਨਾਲ ਤਿਆਰ ਕਰਵਾਈ ਆ। ਤੇ ਬਾਕੀ ਜਿਹੜੀ ਵੀਡੀਓ ਫੁੱਲ ਆ ਉਹ ਆਪਾਂ ਪੂਰੀ ਜਦੋਂ ਤਿਆਰ ਹੋ ਗਿਆ, ਰੰਗ ਹੋ ਗਿਆ, ਟਰੈਕਟਰ ਸ਼ੋਰੂਮ ਕੰਡੀਸ਼ਨ ਦੇ ਵਿੱਚ ਆ ਗਿਆ, ਉਸ ਟਾਈਮ ਵੀ ਆਪਾਂ ਜਿਹੜਾ ਇਹਦਾ ਤਿਆਰ ਕਰਾ ਵੀਡੀਓ ਬਣਾਵਾਂਗੇ ਟਰੈਕਟਰ ਦੀ। ਤੇ ਇਹ ਦੇਖ ਸਕਦੇ ਹੋ ਜਿਹੜਾ ਇਹ ਪਹਿਲਾਂ ਜਿਹੜਾ ਇਹ ਟਰੈਕਟਰ ਸੀਗਾ, ਇਹ ਹੁਣ ਵੀ ਇਹ ਇੰਜਨ ਸੇਮ ਆ ਜਾਂਦਾ D4000K, ਮਤਲਬ ਕਿ ਡਿਊ ਐਂਡ Kirloskar ਦਾ ਇਹ ਮੈਕਸ ਇੰਜਨ ਆ ਜਾਂਦਾਗਾ। ਤੇ ਇੱਧਰ ਬਾਈ ਜੀ ਆਹ ਪੰਪ ਵਾਲੇ ਬਾਰੇ ਦੱਸੋਗੇ ਕੋਈ ਜਾਣਕਾਰੀ?
ਪੰਪ ਇਹਦਾ ਆਪਦਾ ਹੀ ਜਿਹੜਾ ਨਾਲ ਆਇਆ ਹੋਇਆ ਸੀ ਪੰਪ, ਪਰ ਥੋੜੀ ਇਹਨੂੰ ਸੈਟਿੰਗ ਵੈਟਿੰਗ ਕਰਕੇ ਤੇ ਇਹਨੂੰ ਡਾਇਫਰਮ ਕਰਤਾ ਜੀ।
ਠੀਕ ਹੈ, ਠੀਕ ਹੈ।
ਹਾਂ, ਕੁਛ
ਤੇ ਇਹਦੇ ਵਿੱਚ ਬਾਈ ਜਿਵੇਂ 65 ਹਾਰਸ ਪਾਵਰ ਦਾ ਇੰਜਨ ਹੈ ਜੀ, ਰੈਡੀਏਟਰ ਵਗੈਰਾ ਨਹੀਂ ਆਉਂਦਾ ਨਾ Kirloskar ਚ?
ਇਹ ਏਅਰ ਕੂਲਡ ਹੀ ਆਉਂਦੇ ਆ ਜੀ ਸਾਰੇ।
ਠੀਕ ਹੈ। ਤੇ ਗਰਮ ਵਗੈਰਾ ਤਾਂ ਨਹੀਂ ਬਾਈ ਹੁੰਦੇ?
ਗਰਮ ਟੈਂਪਰੇਚਰ ਤਾਂ ਐ ਮੰਨ ਲਓ ਵੀ ਵਾਟਰ ਕੂਲਡ ਨਾਲੋਂ ਘੱਟ ਰਹਿੰਦਾ ਜੀ ਇਹਦਾ।
ਓਕੇ।
ਹਾਂ, 80-90 ਦੇ ਕਰੀਬ ਕਰੀਬ ਤਾਂ ਆਮ ਹੀ ਰੱਖਦੇ ਆ ਔਰ 100 120 ਤੱਕ ਚਲੇ ਜਾਂਦੇ, ਕੋਈ ਦਿੱਕਤ ਨਹੀਂ ਆਉਂਦੀ।
Kirloskar ਦੀ ਇਹ ਖਾਸੀਅਤ ਵੇਖ ਲਓ, 65 ਹਾਰਸ ਪਾਵਰ ਦਾ ਇੰਜਨ ਆ ਗਿਆ, ਫਿਰ ਵੀ ਇਹਦੇ ਵਿੱਚ ਰੈਡੀਏਟਰ ਨਹੀਂ ਆਉਂਦਾਗਾ, ਕਿ ਇੰਨਾ ਕੁ ਕਾਮਯਾਬ ਇੰਜਨ ਆ ਜਾਂਦਾ। ਤੇ ਬਈ ਇਹ ਕਿੰਨਾਂ ਨੇ ਤਿਆਰ ਕਰਾਇਆ ਹੈਗਾ? ਇਹ ਕਾਫੀ ਪੈਸਾ ਲੱਗ ਗਿਆ ਹੋਊ ਇਹਦੇ ਤੇ।
ਹਾਂ, ਪੈਸਾ ਉਹਨਾਂ ਦਾ ਮਤਲਬ ਕਿ ਇਹ ਘਰ ਦਾ ਟਰੈਕਟਰ ਹੈ ਪੁਰਾਣਾ, ਉਹਨਾਂ ਦੇ ਫਾਦਰ ਸਾਹਿਬ ਦਾ ਲਿਆ ਹੋਇਆ ਹੈ।
ਠੀਕ ਹੈ।
ਉਹ ਕਹਿੰਦੇ ਵੀ ਆਪਾਂ ਇਹਨੂੰ ਮਤਲਬ ਪੂਰਾ ਵਧੀਆ ਬਣਾ ਕੇ ਰੱਖਣਾ ਹੈ, ਚੰਗਾ ਪੈਸਾ ਲਾ ਕੇ ਵੀ ਪੂਰੇ ਦਾ ਪੂਰਾ ਤਿਆਰ ਕਰਨਾ ਆਪਾਂ ਇਹਨੂੰ।
ਜਿਵੇਂ ਆਪਣੇ ਹਨਾ ਸ਼ੌਂਕ ਆ ਪੰਜਾਬੀਆਂ ਨੂੰ ਆਪਦਾ ਪੁਰਾਣੇ ਲੋਹੇ ਨਾਲ, ਉਦਾਂ ਹੀ ਰਾਜਸਥਾਨ ਦੇ ਵਿੱਚ ਸ਼ੌਂਕ ਡੇ ਬਾਏ ਡੇ ਵੱਧ ਵੀ ਰਿਹਾ ਹੈਗਾ ਤੇ ਬਾਕੀ ਹੈ ਵੀ। ਇਹ ਪੁਰਾਣਾ ਸਰਦਾਰਾਂ ਦਾ ਟਰੈਕਟਰ ਹੀ ਸੀ ਨਾ ਬਾਈ?
ਹਾਂਜੀ ਹਾਂ।
ਉਹਨਾਂ ਨੇ ਤਿਆਰ ਕਰਵਾਇਆਗਾ ਤੇ 35 ਸਾਲ ਹੋ ਗਏ ਸੀ ਤੇ ਮੈਨੂੰ ਲੱਗਦਾ 40-50 ਸਾਲ ਹੋ ਰਹੇ ਟਰੈਕਟਰ ਕਿਸੇ ਪਾਸੇ ਨਹੀਂ ਜਾਂਦਾ।
ਨਹੀਂ, ਹੁਣ ਤਾਂ ਨਵਾਂ ਹੀ ਹੋ ਗਿਆ ਸਾਰਾ।
ਠੀਕ ਹੈ।
ਹਾਂ।
ਤੇ ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਵੀਡੀਓ ਦੇ ਵਿੱਚ ਆਪਣੀ ਮਦਦ ਕੀਤੀ। ਤੇ ਜੇ ਬਾਕੀ ਬਾਈ ਜੇ ਹੋਰ ਕਿਸੇ ਨੇ ਟਰੈਕਟਰ ਤਿਆਰ ਕਰਾਉਣਾ ਹੈ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ?
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਪਹਿਲਾਂ ਬੁਕਿੰਗ ਵਗੈਰਾ ਕਰਾਉਣੀ ਪਊ ਨਾ?
ਹਾਂ, ਪਹਿਲਾਂ ਬੁਕਿੰਗ ਕਰਾਉਣੀ ਪਊਗੀ ਕਿਉਂਕਿ ਇਸ ਤੋਂ ਬਾਅਦ ਇੱਕ ਦੋ ਟਰੈਕਟਰ ਹੋਰ ਹੈਗੇ ਆ।
ਓਕੇ।
ਉਹ ਤਿਆਰ ਕਰਕੇ ਉਸ ਤੋਂ ਬਾਅਦ ਨੰਬਰ ਆਉਣਾ।
ਹਾਂ, ਬਾਈਆਂ ਦਾ ਆਪਾਂ ਨੰਬਰ ਵੀ ਦੇ ਦਾਂਗੇ, ਜੇ ਕਿਸੇ ਨੇ ਅੱਗੇ ਵੀ ਆਪਣੇ ਪੰਜਾਬ 'ਚ ਵੀ ਮੋਡੀਫਾਈ ਕਰਵਾਉਣਾ ਹੋਇਆ ਟਰੈਕਟਰ ਤਾਂ ਕਰਵਾ ਸਕਦੇ ਆ। ਤੇ ਠੀਕ ਆ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਫੋਲੋ ਕਰੋ ਤੇ ਸਾਰਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ।